ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ ਪੰਜ ਮੈਂਬਰੀ ਕਮੇਟੀ ਦੇ ਵੱਲੋਂ akali dal ਦੇ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ। ਸੋ ਕਈ ਤਰ੍ਹਾਂ ਦੇ ਚਰਚਾਵਾਂ ਦੀ ਅਗਰ ਅਸੀਂ ਗੱਲ ਕਰੀਏ, ਉਹ ਜ਼ਰੂਰ ਹੋ ਰਹੀਆਂ ਨੇ, ਚਰਚੇ ਕਈ ਤਰ੍ਹਾਂ ਦੇ ਹੋ ਰਹੇ ਨੇ। ਤੁਹਾਡਾ ਵਿਸ਼ਲੇਸ਼ਣ ਇਸ ਸਭ ਦੇ ਉੱਪਰ ਕੀ ਕਹਿੰਦਾ ਹੈ, ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਨਾ ਕਿ ਆਖਿਰ ਕਿਸ ਦਿਸ਼ਾ ਵਿੱਚ ਵਧ ਰਹੀ ਹੈ ਪ੍ਰਧਾਨ ਦੀ ਚੋਣ ਤੇ ਕੌਣ ਪ੍ਰਧਾਨ ਅਤੇ ਕੀ ਕੀ ਜੋ ਹੈ ਵਿਵਸਥਾ ਬਣ ਸਕਦੀ ਹੈ ਇਸ ਸਭ ਨੂੰ ਲੈ ਕੇ। ਜ਼ਰੂਰ ਇਸ ਉੱਪਰ ਤੁਸੀਂ ਆਪਣਾ ਐਨਾਲਿਸਿਸ ਜੋ ਹੈ ਸਾਂਝਾ ਕਰਨਾ, ਕਿਸ ਤਰ੍ਹਾਂ ਦੇ ਵੱਡੇ ਫੈਸਲੇ ਵੇਖਣ ਨੂੰ ਅਤੇ ਸੁਣਨ ਨੂੰ ਮਿਲ ਸਕਦੇ ਨੇ ਕੱਲ ਗਿਆਰਾਂ ਤਰੀਕ ਨੂੰ, ਕੀ ਕਹਿਣਾ ਚਾਹੋਗੇ ਇਸ ਉੱਪਰ ਤੁਸੀਂ?
ਦੇਖੋ, ਕੱਲ ਪ੍ਰਧਾਨਗੀ ਦਾ ਫੈਸਲਾ ਹੋ ਜਾਣਾ ਹੈ। akali dal ਨੂੰ ਪੁਨਰ ਸੁਰਜੀਤ ਕਰਨ ਦਾ ਦਿਨ ਆ ਗਿਆ। ਅਠਾਰਾਂ ਮਾਰਚ ਤੋਂ ਅਰਦਾਸ ਕਰਕੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਪੰਜੋਂ ਮੈਂਬਰਾਂ ਨੇ ਔਰ ਲੱਖਾਂ ਪੰਜਾਬੀਆਂ ਨੇ ਜਿਹੜਾ ਕੁੱਜੇ 'ਚ ਸਮੁੰਦਰ ਭਰਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੌਸ਼ਨੀ ਦੇ ਵਿੱਚ ਪੂਰਾ ਕਾਰਜ ਜਿਹੜਾ ਮੁਕੰਮਲ ਕੀਤਾ ਗਿਆ, ਉਹਨੂੰ ਨੇਪਰੇ ਚਾੜਨ ਦਾ ਵਕਤ ਆ ਗਿਆ ਤੇ ਕੱਲ ਗਿਆਰਾਂ ਅਗਸਤ ਨੂੰ ਠੀਕ ਗਿਆਰਾਂ ਵਜੇ ਬੁਰਜ akali ਬਾਬਾ ਫੂਲਾ singh ਵਿਖੇ ਇਜਲਾਸ ਰੱਖਿਆ ਗਿਆ। ਸੋ ਮੰਗ ਤੇਜਾ singh ਸਮੁੰਦਰੀ ਹਾਲ ਦੀ ਹੋਈ ਸੀ, ਨਹੀਂ ਦਿੱਤਾ ਗਿਆ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਸਜੀਪੀਸੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲ ਚਿੱਠੀ ਭੇਜੀ ਤੇ ਕੱਲ ਪਰਸੋਂ ਦਾ ਜਿਹੜਾ ਘਟਨਾਕ੍ਰਮ ਵਾਪਰਿਆ ਕਿ ਐਸਜੀਪੀਸੀ ਵੱਲੋਂ ਸੰਪਰਕ ਕੀਤਾ ਗਿਆ ਬੀਬੀ ਸਤਵੰਤ ਕੌਰ ਉਹਨਾਂ ਦੀ ਟੀਮ ਨੂੰ ਔਰ ਫਿਰ ਉਹਨਾਂ ਦੇ ਮੈਨੇਜਰ, ਦਰਬਾਰ ਸਾਹਿਬ ਦੇ ਮੈਨੇਜਰ ਦਾ ਜਿਹੜਾ ਸੁਨੇਹਾ ਆਇਆ ਕਿ ਭਾਈ ਗੁਰਦਾਸ ਹਾਲ ਵਿਖੇ ਸਮਾਗਮ ਹੋ ਸਕਦਾ ਹੈ। ਪਰ ਕੱਲ ਜਦੋਂ ਭਾਈ ਜਸਵੀਰ singh ਘੁੰਮਣ, ਜਿਹੜੇ ਪੰਜ ਮੈਂਬਰੀ ਕਮੇਟੀ ਨਾਲ ਜੁੜੇ ਹੋਏ ਨੇ, shiromani akali dal ਜੁੜੇ ਨੇ ਨਾਲ ਜੁੜੇ ਨੇ, ਸੀਨੀਅਰ ਆਗੂ ਨੇ, ਜਦੋਂ ਭਾਈ ਗੁਰਦਾਸ ਹਾਲ ਵੇਖਣ ਦੇ ਲਈ ਗਏ ਟੀਮ ਦੇ ਮੈਂਬਰ, ਤੇ ਉਹਨਾਂ ਨੇ ਵੇਖਿਆ ਕਿ ਉੱਥੇ ਕਾਫੀ ਅਨਾਜ ਸੀ ਔਰ ਉਹਦੇ ਤੇ ਕੰਮ ਵੀ ਚੱਲ ਰਿਹਾ ਸੀ ਉੱਪਰਲੇ ਫਲੋਰ ਤੇ ਸੀਲਿੰਗ ਵਗੈਰਾ ਦਾ। ਸੋ ਕਾਫੀ ਕੁਝ ਉੱਥੇ ਇਸ ਤਰ੍ਹਾਂ ਦਾ ਸੀ ਜਿੱਥੇ ਇਹ ਸਮਾਗਮ ਸੰਭਵ ਨਹੀਂ ਸੀ। ਔਰ ਉੱਪਰ ਤੋਂ ਇਹ ਪ੍ਰੈਸ ਨੋਟ ਕੱਲ ਬਕਾਇਦਾ ਜਾਰੀ ਕੀਤਾ ਗਿਆ ਪੰਜ ਮੈਂਬਰੀ ਕਮੇਟੀ ਦੀ ਧਿਰ ਵੱਲੋਂ, ਭਾਈ ਜਸਵੀਰ singh ਘੁੰਮਣ ਉਹਨਾਂ ਦੇ ਹਵਾਲੇ ਦੇ ਨਾਲ ਕੁਝ ਮੈਂਬਰਾਂ ਵੱਲੋਂ ਵੀਡੀਓ ਵੀ ਬਣਾ ਕੇ ਜਾਰੀ ਕੀਤੀ ਗਈ ਕਿ ਉਧਰ ਜਿਹੜੇ ਮੈਨੇਜਰ ਸਾਹਿਬ ਸੀ ਉਹਨਾਂ ਨੇ ਇਹ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਭਾਈ ਗੁਰਦਾਸ ਹਾਲ ਦੇ ਵਿੱਚ ਸੰਭਵ ਨਹੀਂ ਹੋਏਗਾ। ਔਰ ਇਹ ਗੱਲਾਂ ਪ੍ਰੈਸ ਨੋਟ 'ਚ ਵੀ ਆਈਆਂ ਨੇ ਕਿ ਜਦੋਂ shiromani akali dal sukhbir badal ਦਾ ਧੜਾ, ਜਦੋਂ ਉਹਨਾਂ ਨੇ ਆਪਣਾ ਜਨਰਲ ਇਜਲਾਸ ਕੀਤਾ ਸੀ ਤੇਜਾ singh ਸਮੁੰਦਰੀ ਹਾਲ ਦੇ ਵਿੱਚ, ਉਦੋਂ ਵੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਨਹੀਂ ਕੀਤਾ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਬਾਹਰ ਆਈਆਂ ਨੇ ਇਸ ਪ੍ਰੈਸ ਨੋਟ ਦੇ ਵਿੱਚ। ਸੋ ਇਹ ਆਪਣੇ ਆਪ ਦੇ ਵਿੱਚ sikh ਬੁੱਧੀਜੀਵੀ ਔਰ panthak ਹਲਕਿਆਂ ਦੇ ਵਿੱਚ ਇੱਕ ਵੱਡਾ ਮੁੱਦਾ ਚਰਚਾ ਦਾ ਬਣ ਗਿਆ ਕਿ sukhbir singh badal ਦਾ ਧੜਾ, ਜਿਨ੍ਹਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਇਨ ਬਿਨ ਮੰਨਿਆ, ਅਗਰ ਉਹਨਾਂ ਨੇ shiromani akali dal ਦੇ ਪ੍ਰਧਾਨ ਦੀ ਚੋਣ ਔਰ ਜਨਰਲ ਇਜਲਾਸ ਗੁਰੂ ਸਾਹਿਬ ਦੇ ਪ੍ਰਕਾਸ਼ ਤੋਂ ਬਿਨਾਂ ਕੀਤਾ, ਗੁਰੂ ਸਾਹਿਬ ਦੀ ਹਜ਼ੂਰੀ ਤੋਂ ਬਿਨਾਂ ਕੀਤਾ, ਤੇ ਬਹੁਤ ਸਾਰੇ ਲੋਕ ਇਹਨੂੰ ਚੰਗਾ ਨਹੀਂ ਮੰਨ ਰਹੇ। ਇਹ ਬਕਾਇਦਾ ਉਸ ਪ੍ਰੈਸ ਨੋਟ ਦੇ ਵਿੱਚ ਹੀ ਚੀਜ਼ਾਂ ਦਰਜ ਨੇ ਜਿਹੜਾ ਪੰਜ ਮੈਂਬਰੀ ਕਮੇਟੀ ਵੱਲੋਂ ਜਾਰੀ ਕੀਤਾ ਗਿਆ। ਪਰ ਹੁਣ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਫੈਸਲਾ ਕੀਤਾ ਕਿ ਅਸੀਂ ਬੁਰਜ akali ਬਾਬਾ ਫੂਲਾ singh ਵਿਖੇ ਇਜਲਾਸ ਗਿਆਰਾਂ ਵਜੇ ਕਰਾਂਗੇ ਔਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਜਨਰਲ ਇਜਲਾਸ ਹੋਏਗਾ, ਸਾਰੇ ਡੈਲੀਗੇਟ ਉੱਥੇ ਪਹੁੰਚਣਗੇ, ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ। ਔਰ ਜਿਵੇਂ ਤੁਹਾਡਾ ਸਵਾਲ ਸੀ, ਮੈਂ ਸਾਫ਼ ਕਰ ਦਿਆਂ ਕਿ shiromani akali dal ਦੀ ਪੁਨਰ ਸੁਰਜੀਤੀ ਲਈ ਪ੍ਰਧਾਨ ਕੌਣ ਹੋਏਗਾ, ਇਹ ਮੁੱਦਾ ਲਗਭਗ ਖਤਮ ਹੈ। ਇਹ ਇਸ ਕਰਕੇ ਖਤਮ ਹੈ ਕਿਉਂਕਿ ਪੰਥ ਨੇ ਕਿਤੇ ਨਾ ਕਿਤੇ ਪੰਥ ਨੇ ਫੈਸਲਾ ਕਰ ਲਿਆ ਕਿ ਹੁਣ ਪੰਥ akali dal ਚਲਾਏਗਾ। ਸੋ ਪ੍ਰਧਾਨ ਹੁਣ ਕੋਈ ਵੀ ਹੋਵੇ, ਪ੍ਰਧਾਨ ਕੋਈ ਵੀ ਹੋਵੇ, punjab ਦੇ ਮੁੱਦਿਆਂ ਤੇ, panthak ਮੁੱਦਿਆਂ ਤੇ akali dal ਦੀ ਜਿਹੜੀ ਲੀਡਰਸ਼ਿਪ ਹੈ ਉਹ ਪੰਥ ਦੀ ਤਰਜਮਾਨੀ ਕਰੇਗੀ ਖੇਤਰੀ ਪਾਰਟੀ ਦੇ ਤੌਰ ਤੇ, ਔਰ ਪੰਥ ਦੀਆਂ ਉਮੀਦਾਂ, ਆਸਾਂ, ਭਾਵਨਾਵਾਂ ਦੇ ਮੁਤਾਬਕ shiromani akali dal ਨੂੰ ਤਕੜਾ ਕਰੇਗੀ। ਸੋ ਕਹਿਣ ਦਾ ਮਤਲਬ ਹੈ ਕਿ ਜਿਹੜੀ ਪੰਦਰਾਂ ਲੱਖ ਦੀ ਭਰਤੀ ਔਨ ਰਿਕਾਰਡ ਆ ਗਈ ਹੈ, ਜਿਹਦੇ ਵਿੱਚ ਦਸਤਖਤ ਹੋਏ ਨੇ, ਅੰਗੂਠੇ ਵੀ ਕਿਸੇ ਨੇ ਲਾਏ ਹੋਏ ਨੇ, ਲਾਏ ਹੋਣੇ ਨੇ ਨਿਸ਼ਚਿਤ ਤੌਰ ਤੇ ਜਿਹੜੇ ਦਸਤਖਤ ਨਹੀਂ ਕਰਦੇ ਸਾਡੇ ਬਜ਼ੁਰਗ, ਤੇ ਆਧਾਰ ਕਾਰਡ ਨੰਬਰ ਨੇ, ਟੈਲੀਫੋਨ ਨੰਬਰ ਹੈ। ਸੋ ਵਿਧੀਵਤ ਰੂਪ ਦੇ ਵਿੱਚ ਜੋ ਦੋ ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਸੰਭਵ ਸੀ, ਪੰਜ ਮੈਂਬਰੀ ਕਮੇਟੀ ਨੇ ਉਹ ਸਾਰਾ ਕੁਝ ਕਰਾਇਆ। ਸੋ ਇਸ ਕਰਕੇ ਇਹ ਅਹਿਮੀਅਤ ਹੁਣ ਨਹੀਂ ਰਹੀ ਕਿ ਪੁਨਰ ਸੁਰਜੀਤ ਜਿਹੜਾ akali dal ਹੋ ਰਿਹਾ ਹੈ ਉਹਦਾ ਪ੍ਰਧਾਨ ਕੌਣ ਹੋਏਗਾ, ਕਿਉਂਕਿ ਸੰਗਤ ਨੇ ਆਪ ਮੁਹਾਰੇ ਜਿਸ ਤਰ੍ਹਾਂ ਦਾ ਸਮਰਪਣ ਕੀਤਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਸੋ ਹੁਣ ਇਹ ਗੱਲ ਕੋਈ ਬਹੁਤੀ ਅਹਿਮੀਅਤ ਵਾਲੀ ਨਹੀਂ ਰਹਿ ਜਾਂਦੀ ਔਰ ਇਹ ਕੋਈ ਵੱਡਾ ਸਿਆਸੀ ਮੁੱਦਾ ਵੀ ਨਹੀਂ ਰਿਹਾ। ਹਾਲਾਂਕਿ ਭਾਵੇਂ ਬੀਬੀ ਸਤਵੰਤ ਕੌਰ ਜਾਂ giani harpreet singh, ਇਹਨਾਂ ਦੋਵਾਂ ਨੂੰ ਮੁੱਖ ਭੂਮਿਕਾਵਾਂ ਦੇ ਵਿੱਚ ਵੇਖਿਆ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਵੀ ਗੱਲਾਂ ਹੋਈਆਂ ਨੇ ਵੱਖ-ਵੱਖ ਮੀਟਿੰਗਾਂ ਦੇ ਵਿੱਚ ਕਿ ਸਿਆਸੀ ਤੌਰ ਦੇ ਉੱਤੇ ਇੱਕ ਸ਼ਖਸੀਅਤ ਆ ਸਕਦੀ ਹੈ ਔਰ ਧਾਰਮਿਕ ਪਾਸਾ ਇੱਕ ਸ਼ਖਸੀਅਤ ਦੇ ਸਕਦੀ ਹੈ। ਭਾਵ ਕਿ ਇਹ ਵੀ ਹੋ ਸਕਦਾ ਹੈ ਕਿ ਕੋਈ ਪ੍ਰਧਾਨ ਬਣ ਜਾਏ, ਕੋਈ ਵਰਕਿੰਗ ਪ੍ਰਧਾਨ ਬਣ ਜਾਏ, ਜਾਂ ਕੋਈ ਨਵੀਂ ਵਿਵਸਥਾ ਬਣਾ ਲਈ ਜਾਏ, ਇੱਕ ਪ੍ਰਧਾਨ ਬਣ ਜਾਏ, ਕੋਈ ਧਾਰਮਿਕ ਖੇਤਰ ਦੇ ਵਿੱਚ ਅਗਵਾਈ ਕਰੇ। ਕਿਉਂਕਿ ਜਦੋਂ ਇਜਲਾਸ ਹੋਣਾ ਹੈ ਉੱਥੇ ਕਾਫੀ ਸੰਸ਼ੋਧਨ ਕੀਤੇ ਜਾਣਗੇ, ਕਈ ਮਤੇ ਆਉਣੇ ਨੇ। ਇਹ ਮਤੇ ਇਸ ਰੂਪ 'ਚ ਵੀ ਆਉਣਗੇ ਕਿ ਕੀ ਜਿਹੜਾ ਨਵਾਂ ਪ੍ਰਧਾਨ ਹੋਏਗਾ ਉਹਦਾ ਕਾਰਜਕਾਲ ਕਿੰਨਾ ਕੁ ਹੋਏਗਾ, ਵਿਧੀ ਵਿਧਾਨ ਦੇ ਵਿੱਚ ਕਿਸ ਤਰ੍ਹਾਂ ਦੇ ਸੰਸ਼ੋਧਨ ਨੇ, ਤਾਂ ਕਿ ਕੋਈ shiromani akali dal ਨੂੰ ਜਾਂ ਪੁਨਰ ਸੁਰਜੀਤ akali dal ਨੂੰ ਇਹ ਵਹਿਮ ਨਾ ਪਾਲ ਲੇ ਕਿ ਇਹ ਉਹਨਾਂ ਦੇ ਘਰ ਦੀ ਪਾਰਟੀ ਬਣ ਜੂਗੀ, ਉਹ ਹਮੇਸ਼ਾ ਪ੍ਰਧਾਨ ਰਹਿਣਗੇ। ਕਿਸੇ ਦੇ ਮਨ 'ਚ ਇਸ ਤਰ੍ਹਾਂ ਦੀ ਭਾਵਨਾ ਨਾ ਆਵੇ। ਇਸ ਤਰ੍ਹਾਂ ਦੀਆਂ ਵਿਵਸਥਾਵਾਂ ਕੀਤੀਆਂ ਜਾਣਗੀਆਂ। ਔਰ ਇਹ ਵੀ ਸੰਭਵ ਹੈ ਕਿ ਜਿਹੜਾ shiromani akali dal ਦਾ ਜਾਂ ਪੁਨਰ ਸੁਰਜੀਤ akali dal ਦਾ ਪ੍ਰਧਾਨ ਹੋਏਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣੀ ਤਾਂ ਇਹ ਮੰਨਦੇ ਹੀ ਨਹੀਂ ਨਾ ਵੀ ਇਹ shiromani akali dal ਹੈ, ਜਦਕਿ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੇ ਜਿਹੜਾ ਕੱਲ੍ਹ ਵੀ ਬਿਆਨ ਜਾਰੀ ਕੀਤਾ ਹੈ, ਉਹ ਕਹਿੰਦੇ ਅਸੀਂ shiromani akali dal ਦਾ ਮੁੱਖ ਸੇਵਾਦਾਰ ਚੁਣਨਾ ਹੈ। ਹੁਣ ਉੱਥੇ ਕੋਈ ਮਤਾ ਲਿਆ ਕੇ, ਵਿਧੀ ਵਿਧਾਨ ਲਿਆ ਕੇ ਜਦੋਂ akali dal ਪੁਨਰ ਸੁਰਜੀਤ ਕਰਨਾ ਹੈ, ਕੀ shiromani akali dal ਹੀ ਨਾਮ ਰੱਖਿਆ ਜਾਵੇਗਾ ਜਾਂ ਕੋਈ ਨਵਾਂ ਨਾਮ ਉੱਥੇ ਇੰਟਰੋਡਿਊਸ ਪੇਸ਼ ਕੀਤਾ ਜਾਏਗਾ ਮਤੇ ਦੇ ਰੂਪ ਦੇ ਵਿੱਚ, ਇਹ ਸਾਰੀਆਂ ਗੱਲਾਂ ਦਾ ਪ੍ਰਗਟਾਵਾ ਉਸੇ ਵੇਲੇ ਹੋਣਾ ਹੈ, ਕਿਉਂਕਿ ਬਹੁਤ ਸਾਰੇ ਵਿਸ਼ੇ ਨੇ ਜਿਹੜੇ ਉਸ ਦਿਨ ਜਨਰਲ ਇਜਲਾਸ ਦੇ ਵਿੱਚ ਵਿਚਾਰੇ ਜਾਣੇ ਨੇ। ਬਹੁਤ ਸਾਰੇ ਡੈਲੀਗੇਟਸ ਦੀਆਂ ਭਾਵਨਾਵਾਂ ਦਾ ਪਤਾ ਲੱਗਣਾ ਹੈ, ਲੀਡਰਾਂ ਨੇ ਜਿਹੜੇ ਸੰਕਲਪ ਲੈਣੇ ਨੇ ਉਹ ਪਤਾ ਲੱਗਣਾ ਹੈ, ਔਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹੜੇ ਵੱਡੇ ਫੈਸਲੇ ਹੋਣੇ ਨੇ ਜੈਕਾਰਿਆਂ ਦੇ ਵਿੱਚ, ਮਤਿਆਂ ਦੇ ਰੂਪ ਦੇ ਵਿੱਚ, ਉਹ ਬੜੇ ਮਹੱਤਵਪੂਰਨ ਹੋਣਗੇ। ਇਹ ਗੱਲ ਮੰਨੀ ਜਾ ਰਹੀ ਹੈ ਕਿ ਹੁਣ ਮੁੱਖ ਰੂਪ ਦੇ ਵਿੱਚ shiromani akali dal ਧਰਮ ਤੋਂ ਸੇਧ ਲਏਗਾ, ਮੀਰੀ ਪੀਰੀ ਦੇ ਸਿਧਾਂਤ ਨੂੰ ਫੋਲੋ ਕਰੇਗਾ, ਮੰਨੇਗਾ ਔਰ ਧਰਮ ਤੋਂ ਸੇਧ ਲੈ ਕੇ ਪੁਨਰ ਸੁਰਜੀਤ akali dal ਸਿਆਸਤ 'ਚ ਅੱਗੇ ਵਧੇਗਾ। ਔਰ ਇਹ ਬੜੀ ਚੰਗੀ ਗੱਲ ਹੈ, ਅਗਰ ਧਰਮ ਤੋਂ ਸੇਧ ਲੈ ਕੇ ਕੋਈ ਵੀ ਪਾਰਟੀ ਸਿਆਸਤ 'ਚ ਉਤਰਦੀ ਹੈ ਔਰ ਧਰਮ ਦੀ ਜਿਹੜੀ ਗੱਲ ਹੈ ਉਹਨੂੰ ਮੰਨਿਆ ਜਾਂਦਾ ਹੈ, ਤੇ ਫਿਰ ਲੋਕ ਪ੍ਰਵਾਨਗੀ ਉਹਨੂੰ ਮਿਲਦੀ ਹੈ, ਕਿਉਂਕਿ ਫਿਰ ਜਦੋਂ ਕੋਈ ਵਿਅਕਤੀ ਧਰਮ ਤੇ ਚੱਲਦਾ ਹੈ ਤੇ ਫਿਰ ਗਲਤੀਆਂ ਦੀ ਸੰਭਾਵਨਾ ਜਾਣਬੁੱਝ ਕੇ ਨਹੀਂ ਬਣਦੀ। ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਜੇ ਗੱਲ ਵੱਖਰੀ ਹੈ, ਫਿਰ ਜਾਣਬੁੱਝ ਕੇ ਕੋਈ ਵੀ ਲੀਡਰ ਗਲਤੀ ਨਹੀਂ ਕਰੇਗਾ। ਔਰ punjab ਦੇ ਵਿੱਚ ਖੇਤਰੀ ਪਾਰਟੀ ਦਾ ਖਲਾ ਹੈ, ਔਰ ਜਿਸ ਤਰ੍ਹਾਂ ਨਾਲ punjab ਦੇ ਵਿੱਚ ਜਿਹੜੀ ਲਹਿਰ ਦੋ ਦਸੰਬਰ ਤੋਂ ਬਣਨੀ ਸ਼ੁਰੂ ਹੋਈ ਸੀ, ਜਿਹੜੀ ਅਠਾਰਾਂ ਮਾਰਚ ਤੋਂ ਬਾਅਦ ਦਿਖਣੀ ਸ਼ੁਰੂ ਹੋਈ ਤੇ ਜਿਹੜੀ ਹੁਣ ਆਪਣੇ ਅੱਧੇ ਸਿਖਰਾਂ ਤੇ ਹੈ, ਹਜੇ ਵੀ ਜਿਹੜੀ ਲਹਿਰ ਹੈ ਉਹ ਅੱਧੇ ਸਿਖਰਾਂ ਤੇ ਹੈ, ਕਿਉਂਕਿ ਬੁਲੰਦੀ ਵੀਹ ਸੌ ਸਤਾਈ ਦੇ ਨੇੜੇ ਜਾ ਕੇ ਜਦੋਂ ਖੇਤਰੀ ਪਾਰਟੀ ਆਪਣੇ ਦਮ ਤੇ punjab ਦੇ ਵਿੱਚ ਸਰਕਾਰ ਬਣਾਉਣ ਦੀ ਹੈਸੀਅਤ ਤੇ ਪਹੁੰਚੇਗੀ, ਜਦੋਂ ਧਰਮ ਦੀ ਤਾਕਤ ਸੰਗਠਿਤ ਹੁੰਦੀ ਹੈ ਰਾਜਨੀਤਿਕ ਤੌਰ ਤੇ, ਤੇ ਫਿਰ ਨਿਸ਼ਚਿਤ ਤੌਰ ਤੇ ਜਿਹੜੀ ਉਹ ਊਰਜਾ ਹੈ ਉਹ ਕਿਤੇ ਨਾ ਕਿਤੇ ਸਭ ਤੋਂ ਵੱਡੀ ਜਿਹੜੀ ਹੈਸੀਅਤ ਹੈ ਕਿਸੇ ਸੂਬੇ ਦੇ ਵਿੱਚ ਉਹ ਹਾਸਲ ਕਰਦੀ ਹੈ। ਸੋ ਪੰਜ ਮੈਂਬਰੀ ਕਮੇਟੀ ਸਤਾਈ ਦੇ ਵਿੱਚ ਮੁੱਖ ਧਿਰ ਬਣੇਗੀ। ਇਹ ਮੈਂ ਬਹੁਤ ਵਾਰੀ ਕਿਹਾ, ਭਾਵੇਂ ਕਿਸੇ ਵੇਲੇ ਬਹੁਤੇ ਲੋਕ ਸਹਿਮਤ ਨਹੀਂ ਹੁੰਦੇ ਸੀ, ਪਰ ਹਰ ਲੰਘਦੇ ਦਿਨ ਦੇ ਨਾਲ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਜੋ ਅੱਜ ਸਥਿਤੀਆਂ ਨੇ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਦੀਆਂ ਬਣੀਆਂ, ਅੱਜ ਲਹਿਰ ਦੇ ਰੂਪ 'ਚ ਅਸੀਂ ਇਹਨੂੰ ਮੰਨ ਸਕਦੇ ਹਾਂ, ਕਿਉਂਕਿ ਜਿੱਡਾ ਵੱਡਾ ਵਿਸ਼ਾ ਬਣ ਗਿਆ ਕਿ ਪੁਨਰ ਸੁਰਜੀਤ akali dal ਦਾ ਪ੍ਰਧਾਨ ਕੌਣ ਹੋਏਗਾ, ਇਸ ਵਿਸ਼ੇ ਨੇ ਉਸ ਸੰਦਰਭ ਨੂੰ ਛੋਟਾ ਕਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਕੌਣ। ਉਹ ਗੱਲ ਪਿੱਛੇ ਰਹਿ ਗਈ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ akali dal ਕੌਣ ਚਲਾਏਗਾ ਜਾਂ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੌਣ। ਅੱਜ ਕਈ ਚਿਹਰੇ ਜਦੋਂ ਪੁਨਰ ਸੁਰਜੀਤ akali dal ਹੋ ਰਿਹਾ ਹੈ ਤੇ ਪ੍ਰਧਾਨਗੀ ਦੇ ਰੂਪ ਦੇ ਵਿੱਚ ਉੱਭਰੇ ਨੇ, ਪਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਹੁਣ akali dal 'ਚ ਪ੍ਰਧਾਨ ਕੌਣ ਹੋਏਗਾ ਇਹ ਵੱਡਾ ਵਿਸ਼ਾ ਨਹੀਂ ਰਹਿ ਗਿਆ, ਬਲਕਿ ਵਿਸ਼ਾ ਇਹ ਬਣ ਗਿਆ ਕਿ ਪੰਥ akali dal ਨੂੰ ਚਲਾਏਗਾ। ਧਰਮ ਤੋਂ ਸੇਧ ਲੈ ਕੇ ਪੰਥ ਜਿਹੜੀ ਵੀ ਲੀਡਰਸ਼ਿਪ ਆਏਗੀ ਉਹਦੇ ਤੋਂ ਉਮੀਦ ਕਰੇਗਾ ਕਿ ਇਹਦੇ ਮੁਤਾਬਕ ਚੱਲੋ। ਇਸ ਤਰ੍ਹਾਂ ਦੀ ਵਿਵਸਥਾ ਜਿਹੜੀ ਹੈ ਉਹ ਬਣ ਰਹੀ ਹੈ ਔਰ ਮਤੇ ਆਉਣਗੇ ਬੜੇ ਮਹੱਤਵਪੂਰਨ। ਮੈਨੂੰ ਲੱਗਦਾ ਹੈ ਕਿ ਇਹ ਗੱਲ ਤੈਅ ਹੋ ਜਾਏਗੀ ਕਿ ਹੁਣ ਜਿਨ੍ਹਾਂ ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜਨੀ ਹੈ ਉਹ ਨਿਰੋਲ ਧਾਰਮਿਕ ਖੇਤਰ ਦੇ ਵਿੱਚ ਵਿਚਰਨਗੇ, ਸਿਰਫ ਐਸਜੀਪੀਸੀ ਦੀ ਚੋਣ ਲੜਨਗੇ ਔਰ ਜਿਹੜੇ ਐਸਜੀਪੀਸੀ ਦੀ ਚੋਣ ਲੜਨਗੇ ਉਹਨਾਂ ਨੂੰ ਵਿਧਾਨ ਸਭਾ ਦੀਆਂ ਚੋਣਾਂ ਲੜਨਾ ਨਸੀਬ ਨਹੀਂ ਹੋਏਗਾ। ਗੱਲ ਫਿਰ ਉੱਥੇ ਹੀ ਹੈ ਕਿ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਚੱਲੇਗੀ ਜਿੱਥੇ ਚਾਰ ਪੰਜ ਲੋਕ ਜਿੱਥੇ ਚਾਰ ਪੰਜ ਲੋਕ ਪੂਰੀ panthak ਸਿਆਸਤ ਨੂੰ ਆਪਣੇ ਕੰਟਰੋਲ 'ਚ ਲੈ ਲੈਣਗੇ। ਸੋ ਜਿਹੜੇ ਲੋਕ ਧਰਮ ਦੀ ਚੋਣ ਲੜਨਗੇ, ਐਸਜੀਪੀਸੀ ਦੀਆਂ ਚੋਣਾਂ ਲੜਨਗੇ, ਉਹ ਪੋਲੀਟੀਕਲ ਚੋਣਾਂ ਨਹੀਂ ਲੜਨਗੇ। ਧਰਮ ਦੀ ਜਿਹੜੀ ਜਥੇਬੰਦੀ ਹੈ shiromani akali dal, ਉਹਦੀ ਸੇਧ ਨਾਲ ਅੱਗੇ ਵਧੇਗੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਖਾਏ ਰਸਤੇ ਤੇ ਚੱਲੇਗੀ। ਔਰ ਪੋਲੀਟੀਕਲ ਤੌਰ ਦੇ ਉੱਤੇ ਵੀ akali dal ਦਾ ਪ੍ਰਧਾਨ ਸਿੱਧਾ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ ਹੋਏਗਾ। akali dal ਦੇ ਪ੍ਰਧਾਨ ਦੀ ਕਾਰਜ ਸੀਮਾ ਹੋਏਗੀ, ਭਾਵੇਂ ਪਹਿਲਾ ਕਾਰਜਕਾਲ ਤਿੰਨ ਸਾਲ ਦਾ ਤੇ ਵੱਧ ਤੋਂ ਵੱਧ ਛੇ ਸਾਲ ਦਾ। ਇਸ ਤਰ੍ਹਾਂ ਦੀ ਵਿਵਸਥਾ ਜਿਹੜੀ ਹੈ ਉਹ ਆ ਰਹੀ ਹੈ ਔਰ ਇਹ ਆਉਣੀ ਚਾਹੀਦੀ ਹੈ। ਬਹੁਤ ਸੰਭਾਵਨਾ ਹੈ ਕਿ ਇਹ ਸਾਰੀਆਂ ਗੱਲਾਂ ਲਗਭਗ ਮਤਿਆਂ ਦੇ ਰੂਪ ਦੇ ਵਿੱਚ ਸਾਨੂੰ ਨਜ਼ਰ ਆਉਣਗੀਆਂ ਔਰ ਇਹ ਆਪਣੇ ਆਪ ਦੇ ਵਿੱਚ akali dal ਦੇ ਪੁਨਰ ਸੁਰਜੀਤ ਹੋਣ ਦਾ ਸਭ ਤੋਂ ਵੱਡਾ ਸਬੂਤ ਹੋਏਗਾ, ਜਿੱਥੇ ਇਹ ਪਤਾ ਹੋਏਗਾ akali dal ਦੇ ਪ੍ਰਧਾਨ ਨੂੰ ਕਿ ਮੈਂ akali dal ਨੂੰ ਤਕੜਾ ਕਰਨਾ ਹੈ, akali dal ਦੀ ਸਰਕਾਰ ਬਣਾਉਣੀ ਹੈ, ਤੇ ਉਹਦੇ ਤੇ ਇਹ ਲਾਲਚ ਨਹੀਂ ਹਾਵੀ ਹੋਏਗਾ ਕਿ ਮੈਂ ਮੁੱਖ ਮੰਤਰੀ ਬਣਨਾ ਹੈ। ਮੁੱਖ ਮੰਤਰੀ ਕੌਣ ਬਣੇਗਾ ਇਹ ਵਿਸ਼ੇ ਬਾਅਦ ਦੇ ਨੇ, akali dal ਦਾ ਪ੍ਰਧਾਨ ਕੌਣ ਬਣੇਗਾ ਇਹ ਵੀ ਵਿਸ਼ੇ ਬਾਅਦ ਦੇ ਨੇ। ਪਹਿਲਾ ਵਿਸ਼ਾ ਹੈ ਕਿ akali dal ਗਿਆਰਾਂ ਤਰੀਕ ਨੂੰ ਪੁਨਰ ਸੁਰਜੀਤ ਹੋਣ ਵਾਲਾ ਹੈ, ਕੋਈ ਵੀ ਪ੍ਰਧਾਨ ਬਣੇ। ਹਾਲਾਂਕਿ ਨਾਮ ਜ਼ਰੂਰ ਮੋਹਰੀ ਨੇ ਮੋਹਰੀ ਨੇ ਅੱਗੇ ਇੱਕ ਦੋ ਜਿਨ੍ਹਾਂ ਨੇ ਬਹੁਤ ਮਹੱਤਵਪੂਰਨ ਭੂਮਿਕਾਵਾਂ ਅਦਾ ਕੀਤੀਆਂ ਨੇ। ਹਲੇ ਵੀ ਮੇਰਾ ਇਹ ਮੰਨਣਾ ਹੈ ਕਿ ਜਦੋਂ ਅਸੀਂ ਲੋਕ ਰਾਏ ਦੀ ਗੱਲ ਕਰਦੇ ਹਾਂ, ਜਦੋਂ ਗੱਲਾਂ ਹੁੰਦੀਆਂ ਸੀ ਨਾ ਕਿ ਸੁਖਬੀਰ ਬਾਦਲ ਤੋਂ ਬਿਨਾਂ ਕੌਣ, ਬੀਬੀ ਸਤਵੰਤ ਕੌਰ ਜਿਹੜੇ ਬਿਲਕੁਲ ਨਵੇਂ ਸੀ ਸਿਆਸਤ 'ਚ, ਪੰਜ ਮੈਂਬਰੀ ਕਮੇਟੀ 'ਚ ਦਾਖਲਾ ਲੈ ਕੇ ਉਹਨਾਂ ਨੇ akali dal ਦੀ ਭਰਤੀ ਦੇ ਲਈ ਲੋਕਾਂ ਨੂੰ ਜਾਗਰੂਕ ਕੀਤਾ। ਸੋ ਅਗਰ ਉਹ ਪ੍ਰਧਾਨ ਬਣਦੇ ਨੇ ਤੇ ਅੱਜ ਸਥਿਤੀਆਂ ਇਹ ਨੇ ਕਿ ਬਹੁਤ ਵੱਡੀ ਗਿਣਤੀ 'ਚ ਲੋਕ ਜਿਨ੍ਹਾਂ ਨਾਲ ਗੱਲ ਹੁੰਦੀ ਹੈ, ਉਹ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਦੇਖਣਾ ਚਾਹੁੰਦੇ ਨੇ। ਉਹ ਬਣਦੇ ਨੇ ਜਾਂ ਨਹੀਂ ਬਣਦੇ, ਇਹ ਫੈਸਲਾ ਡੈਲੀਗੇਟਾਂ ਨੇ ਕਰਨਾ ਹੈ। ਇਸੇ ਤਰ੍ਹਾਂ giani harpreet singh ਹੈ। giani harpreet singh ਨੂੰ ਵੀ ਬਹੁਤ ਵੱਡੀ ਗਿਣਤੀ 'ਚ ਲੋਕ ਪ੍ਰਧਾਨ ਦੇ ਤੌਰ ਤੇ ਵੇਖਣਾ ਚਾਹੁੰਦੇ ਨੇ। ਹਾਲਾਂਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਫੈਸਲਾ ਦੇਣ ਵਾਲੇ ਜਥੇਦਾਰ ਸਾਹਿਬਾਨਾਂ ਦੇ ਵਿੱਚੋਂ ਇੱਕ ਸੀ giani harpreet singh. ਅਗਰ ਉਹ ਪ੍ਰਧਾਨ ਬਣਦੇ ਨੇ ਤੇ ਇਹ ਜ਼ਰੂਰ sukhbir badal ਧੜਾ ਸਵਾਲ ਖੜਾ ਕਰ ਸਕਦਾ ਹੈ ਕਿ ਉਹਨਾਂ ਨੇ ਜਿਹੜੇ ਫੈਸਲੇ ਦਿੱਤੇ, ਉਹਨਾਂ ਦੀ ਉਸ ਵੇਲੇ ਮਨਸ਼ਾ ਇਸ ਤਰ੍ਹਾਂ ਦੀ ਹੋ ਸਕਦੀ ਹੈ। ਪਰ ਆਮ ਲੋਕਾਂ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਆਮ ਲੋਕ ਇਸ ਗੱਲ ਤੇ ਬਹੁਤਾ ਇਤਰਾਜ਼ ਨਹੀਂ ਕਰਦੇ, ਪਰ ਇਹ ਸਿਆਸੀ ਮੁੱਦਾ ਬਣ ਸਕਦਾ ਹੈ ਅਗਰ ਅਜਿਹਾ ਹੁੰਦਾ ਹੈ। ਪਰ ਇਸ ਦੇ ਬਾਵਜੂਦ ਕਿਉਂਕਿ giani harpreet singh ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਉਹ ਗੈਰ ਵਿਵਾਦਿਤ ਹੈ, ਔਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਦੋ ਦਸੰਬਰ ਦਾ ਹੁਕਮਨਾਮਾ ਸਾਰੇ singh ਸਾਹਿਬਾਨਾਂ ਨੇ ਦਿੱਤਾ, ਉਹਦੇ ਨਾਲ giani harpreet singh ਔਰ ਜਿਹੜੀ ਮਾਨ ਮਰਿਆਦਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਦੀ, ਉਹਦੀ ਸ਼ੋਭਾ ਵਧੀ, ਨਾ ਕਿ ਉਹਨਾਂ ਦੇ ਹੁਕਮਨਾਮੇ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਜਾਂ ਸੰਸਥਾਵਾਂ ਦੇ ਪ੍ਰਤੀ ਜਿਹੜਾ ਮਾਨ ਸਤਿਕਾਰ ਸੀ ਉਹਦੇ ਵਿੱਚ ਕੋਈ ਕਮੀ ਆਈ, ਬਿਲਕੁਲ ਨਹੀਂ ਆਈ, ਬਲਕਿ ਸ਼ੋਭਾ ਵਧੀ। ਸੋ ਇਸ ਤਰ੍ਹਾਂ ਦੇ ਜਥੇਦਾਰ ਜਿਹੜੇ ਸੰਸਥਾਵਾਂ ਦੀ ਪਰੰਪਰਾ ਮਰਿਆਦਾ ਬਰਕਰਾਰ ਰੱਖਦੇ ਨੇ, ਸ਼ਾਇਦ ਲੋਕ ਉਹਨਾਂ ਨੂੰ ਪ੍ਰਵਾਨ ਕਰਦੇ ਨੇ ਔਰ ਕਰ ਵੀ ਲੈਣਗੇ। ਸੋ ਇਹ ਗੱਲ ਠੀਕ ਹੈ ਕਿ sukhbir singh badal ਦਾ ਧੜਾ ਜ਼ਰੂਰ giani harpreet singh ਤੇ ਅਗਰ ਉਹ ਪ੍ਰਧਾਨ ਬਣਦੇ ਨੇ ਤੇ ਸਵਾਲ ਚੱਕਦਾ ਰਹੂਗਾ, ਪਰ ਆਮ ਲੋਕਾਂ ਨੂੰ ਕੋਈ ਬਹੁਤਾ ਜ਼ਿਆਦਾ ਫਰਕ ਇਹਦੇ ਨਾਲ ਨਹੀਂ ਪੈਣਾ। ਅਗਰ ਬੀਬੀ ਸਤਵੰਤ ਕੌਰ ਆਉਂਦੇ ਨੇ, ਭਾਈ ਅਮਰੀਕ singh ਉਹਨਾਂ ਦੀ ਧੀ ਹੈ, ਫਿਰ ਇੱਕ ਪਾਸਿਓਂ ਇਹ ਗੱਲ ਮੈਂ ਮਹਿਸੂਸ ਕਰਦਾ ਕਿ ਉਹ ਸਾਰੀ ਵਿਚਾਰਧਾਰਾ ਦੇ ਲੋਕ ਜਿਹੜੇ ਜਿਨ੍ਹਾਂ ਨੇ ਅੰਮ੍ਰਿਤਪਾਲ singh ਨੂੰ ਵੀ ਵੋਟਾਂ ਪਾਈਆਂ ਜਦੋਂ ਪਿਛਲੀਆਂ ਚੋਣਾਂ ਹੋਈਆਂ ਨੇ, ਆਜ਼ਾਦ ਖੜਿਆ ਹਲਕਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ singh ਜਾਂ ਸਰਬਜੀਤ singh Khalsa ਨੂੰ ਜਿਨ੍ਹਾਂ ਲੋਕਾਂ ਨੇ ਚੁਣਿਆ, ਉਹ ਸਾਰੀ ਵਿਚਾਰਧਾਰਾ ਵਾਲੇ ਲੋਕ ਜਿਹੜੇ ਇਹ ਮਹਿਸੂਸ ਕਰਦੇ ਨੇ ਕਿ ਸਾਨੂੰ ਚੰਗੀ ਅਗਵਾਈ punjab ਦੇ ਵਿੱਚ ਚਾਹੀਏ ਚਾਹੀਦੀ ਹੈ, ਉਹ ਸਾਰੀਆਂ ਧਿਰਾਂ ਭਾਵੇਂ ਵਾਰਸ punjab ਦੇ ਜਥੇਬੰਦੀ ਹੈ, ਐਸਜੀਪੀਸੀ ਚੋਣਾਂ ਦੇ ਵਿੱਚ ਵੀ ਖੁਸ਼ੀ-ਖੁਸ਼ੀ ਪੁਨਰ ਸੁਰਜੀਤ akali dal ਦੇ ਨਾਲ ਮਿਲ ਕੇ ਚੱਲ ਸਕਦੇ ਨੇ, ਬੀਬੀ ਸਤਵੰਤ ਕੌਰ ਉਹਨਾਂ ਨਾਲ ਮਿਲ ਕੇ ਚੱਲ ਸਕਦੇ ਨੇ। ਔਰ ਬੀਬੀ ਸਤਵੰਤ ਕੌਰ ਉਹਨਾਂ ਦੇ ਪ੍ਰਧਾਨ ਬਣਨ ਦੀ ਸੂਰਤ ਦੇ ਵਿੱਚ ਵੀ sukhbir singh badal ਦਾ ਧੜਾ ਇਸ ਹੈਸੀਅਤ 'ਚ ਨਹੀਂ ਰਹੇਗਾ ਕਿ ਉਹ ਕੋਈ ਸਿੱਧਾ ਅਟੈਕ ਕਰੇ। ਔਰ ਪਹਿਲੀ ਵਾਰ ਅਗਰ ਕੋਈ ਮਹਿਲਾ ਪ੍ਰਧਾਨ ਬਣਦੀ ਹੈ shiromani akali dal ਦੀ, ਤੇ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਮਾਣ ਸਤਿਕਾਰ ਵਾਲਾ ਮਹਿਲਾਵਾਂ ਦੇ ਖੇਤਰ ਦੇ ਵਿੱਚ ਕਦਮ ਹੋਏਗਾ। ਔਰ ਉਹ ਵੇਲਾ ਜਦੋਂ ਭਾਵੇਂ ਉਨੱਤੀ ਚ ਭਾਵੇਂ ਬੱਤੀ ਚ ਪੰਜਾਹ ਪਰਸੈਂਟ ਰਾਖਵਾਂ ਕਰਨ ਵਾਲਾ ਕਾਨੂੰਨ ਲਾਗੂ ਹੋ ਜਾਣਾ, ਪਾਸ ਹੋ ਚੁੱਕਿਆ, ਵਿਧਾਨ ਸਭਾ ਲੋਕ ਸਭਾ ਕਾਨੂੰਨ ਬਣ ਚੁੱਕਿਆ, ਉਹ ਅਮਲ ਚ ਆਉਣਾ ਹੈ ਤੇ ਫਿਰ ਪੰਜਾਹ ਪਰਸੈਂਟ ਵਿਧਾਨ ਸਭਾ ਤੇ ਪੰਜਾਹ ਪਰਸੈਂਟ ਲੋਕ ਸਭਾ ਜਦੋਂ ਮਹਿਲਾਵਾਂ ਲੜਨਗੀਆਂ। ਅਗਰ ਅੱਜ shiromani akali dal ਇਹ ਪਹਿਲ ਕਰਦੇ ਕਿ ਇੱਕ ਮਹਿਲਾ ਪ੍ਰਧਾਨ ਬਣ ਗਈ, ਤੇ ਫਿਰ ਮੈਨੂੰ ਲੱਗਦਾ ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਮੌਕਾ punjab 'ਚ ਬਤੌਰ ਮਹਿਲਾ ਬੀਬੀ ਸਤਵੰਤ ਕੌਰ ਕੋਲੇ ਅਗਵਾਈ ਕਰਨ ਦਾ ਹੋਊਗਾ, ਭਾਵੇਂ ਪੰਜ ਸਾਲ ਭਾਵੇਂ ਛੇ ਸਾਲ, ਜਿੰਨੀ ਦੇਰ ਦਾ ਵੀ ਉਹਨਾਂ ਦਾ ਕਾਰਜਕਾਲ ਹੋਏਗਾ ਜਦੋਂ ਉਹ ਪ੍ਰਧਾਨ ਬਣਦੇ ਨੇ, ਤੇ ਉਹ ਲਾਮਬੰਦ ਕਰ ਸਕਦੇ ਨੇ ਸਿੱਖ ਬੀਬੀਆਂ ਨੂੰ ਰਾਜਨੀਤੀ ਦੇ ਖੇਤਰ ਦੇ ਵਿੱਚ। ਸੋ ਕਈ ਤਰ੍ਹਾਂ ਦੇ ਨਾਲ ਅਸੀਂ ਜਿਹੜੇ ਪ੍ਰਭਾਵ ਨੇ, ਬੀਬੀ ਸਤਵੰਤ ਕੌਰ ਅਗਰ ਪ੍ਰਧਾਨ ਬਣਦੇ ਨੇ ਤੇ ਅਸੀਂ punjab ਦੀ ਸਿੱਖ ਸਿਆਸਤ ਦੇ ਵਿੱਚ ਵੀ ਔਰ punjab ਦੀ Punjabi ਸਿਆਸਤ ਦੇ ਵਿੱਚ ਵੀ ਅਸੀਂ ਵੇਖ ਸਕਦੇ ਹਾਂ। ਸੋ ਬਹੁਤ ਸਾਰੇ ਫੈਕਟਰ ਨੇ, ਲਗਾਤਾਰ ਅਸੀਂ ਇਹਨਾਂ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਵੀ ਗੱਲ ਕਰਦੇ ਰਵਾਂਗੇ। ਸੋ ਫਿਲਹਾਲ ਕੱਲ੍ਹ ਦਾ ਇੰਤਜ਼ਾਰ ਰਹੇਗਾ ਕਿ ਕੱਲ੍ਹ ਕਿਹੜੇ ਹੋਰ ਖਾਸ ਫੈਸਲੇ ਹੁੰਦੇ ਨੇ। ਕੱਲ੍ਹ ਜਿਹੜਾ ਪ੍ਰੈਸ ਬਿਆਨ ਇੱਕ ਜਾਰੀ ਕੀਤਾ ਗਿਆ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਵੱਲੋਂ, ਬੀਬੀ ਸਤਵੰਤ ਕੌਰ, ਮਨਪ੍ਰੀਤ ਸਿੰਘ ਇਆਲੀ, ਸੰਤਾ ਸਿੰਘ ਉਮੈਦਪੁਰ, ਆਪਣੇ ਇਕਬਾਲ ਸਿੰਘ ਝੁੰਦਾ ਹੋਣੀ ਔਰ ਗੁਰਪ੍ਰਤਾਪ ਵਡਾਲਾ, ਇਹਨਾਂ ਸਾਰਿਆਂ ਨੇ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਇੱਕ ਇੱਕ ਕਾਪੀ ਵੀ ਭਰੀ ਹੈ, ਕਿਉਂਕਿ ਮੈਂ ਅੱਗੇ ਵੀ ਕਹਿੰਦਾ ਹੁੰਨਾ ਕਿ ਬੂੰਦ ਬੂੰਦ ਕਰਕੇ ਸਮੁੰਦਰ ਭਰਦਾ ਹੈ ਔਰ punjab ਦੇ ਲੋਕਾਂ ਨੇ ਜਿਹੜੇ ਸਮਰਪਿਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਉਹਨਾਂ ਨੇ ਕੁੱਜੇ 'ਚ ਸਮੁੰਦਰ ਭਰ ਕੇ ਇਸ ਗੱਲ ਦਾ ਸਬੂਤ ਦਿੱਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ akali dal ਕਿਵੇਂ ਪੁਨਰ ਸੁਰਜੀਤ ਕਰਨਾ ਹੈ, ਉਹ ਸਾਡੇ ਸਾਹਮਣੇ ਆ ਗਿਆ ਔਰ ਕੱਲ੍ਹ ਨੂੰ ਉਹ ਉਦੇਸ਼ ਦੀ ਜਿਹੜੀ ਪੂਰਤੀ ਹੈ ਉਹ ਵੀ ਅਸੀਂ ਉਹਦੇ ਸਾਰਥਕ ਬਣਾਂਗੇ, ਗਵਾਹ ਬਣਾਂਗੇ।
ਡੱਲਾ ਜੀ, ਕੱਲ ਰੱਖੜ ਪੁੰਨਿਆ ਮੌਕੇ ਸੁਖਬੀਰ ਸਿੰਘ ਬਾਦਲ ਨੇ ਭਾਸ਼ਣ ਦਿੱਤਾ ਅਤੇ ਇਸ ਭਾਸ਼ਣ ਦੇ ਨਾਲ ਜੋ ਹੈ ਮੁੜ ਤੋਂ ਕਈ ਸਵਾਲ ਖੜੇ ਹੋ ਗਏ ਨੇ। ਸੋ ਇਸ ਭਾਸ਼ਣ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ ਕਿ ਆਖਿਰ ਇਸ ਭਾਸ਼ਣ ਨੂੰ ਕਿਸ ਮਤਲਬ ਦੇ ਨਾਲ ਕਿਵੇਂ ਸੁਣਿਆ ਤੇ ਸਮਝਿਆ ਜਾ ਸਕਦਾ ਹੈ, ਇਸ ਉੱਪਰ ਤੁਹਾਡਾ ਵਿਸ਼ਲੇਸ਼ਣ ਕੀ ਕਹਿੰਦਾ ਹੈ, ਸਿਆਸੀ ਮਾਇਨੇ ਕੀ ਨਿਕਲਦੇ ਨੇ ਇਸ ਭਾਸ਼ਣ ਦੇ?
ਦੇਖੋ, ਕੱਲ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਭਾਸ਼ਣ ਸੀ, ਸੁਖਬੀਰ ਦਾ ਭਾਸ਼ਣ ਸੁਣ ਕੇ ਮੈਂ ਵੀ ਕਾਫੀ ਹੈਰਾਨ ਹੋਇਆ। ਸੁਖਬੀਰ ਬਾਦਲ ਕਹਿੰਦੇ ਜਦੋਂ ਮੈਂ, ਕਿਉਂਕਿ ਕੱਲ ਸਿਆਸੀ ਕਾਨਫਰੰਸਾਂ ਸੀ ਰੱਖੜ ਪੁੰਨਿਆ ਦੇ ਮੌਕੇ ਤੇ, ਸੁਖਬੀਰ ਬਾਦਲ ਮੰਚ ਤੇ ਆ ਕੇ ਕਹਿੰਦੇ ਜਦੋਂ ਮੈਂ ਆ ਰਿਹਾ ਸੀ ਮੈਂ ਵੇਖਿਆ ਕਾਂਗਰਸ ਦੇ ਪੰਡਾਲ ਦੇ ਵਿੱਚ ਵੀ ਸਾਡੇ ਸਿੱਖ ਭਾਈਚਾਰੇ ਦੇ ਲੋਕ ਨੇ, ਫਿਰ ਮੈਂ ਅੱਗੇ ਆਇਆ ਆਮ ਆਦਮੀ ਪਾਰਟੀ ਦੇ ਪੰਡਾਲ 'ਚ ਵੀ ਨੇ। ਉਹ ਕਹਿੰਦੇ ਵੀ ਕਾਂਗਰਸ ਜਿਹਨੇ ਬਲੂ ਸਟਾਰ ਆਪਰੇਸ਼ਨ ਕੀਤਾ, ਸਿੱਖ ਕਤਲੇਆਮ ਹੋਏ, ਉਹਨਾਂ ਦਾ ਇਸ਼ਾਰਾ ਸਮੂਹਿਕ ਤੌਰ ਤੇ ਸੀ, ਔਰ ਆਮ ਆਦਮੀ ਪਾਰਟੀ ਜਿਹਨੇ ਠੱਗੀ ਮਾਰੀ punjab ਦੇ ਲੋਕਾਂ ਨਾਲ, ਕਹਿੰਦੇ ਮੈਂ ਫਿਰ ਉਹਨਾਂ ਨੇ ਬੀਜੇਪੀ ਦਾ ਜ਼ਿਕਰ ਕੀਤਾ।
ਉਹ ਸ਼ਾਇਦ ਕਹਿਣਾ ਇਹ ਚਾਹੁੰਦੇ ਹੋਣਗੇ ਕਿ punjab ਦਾ ਸਿੱਖ ਵੋਟਰ ਜਾਂ punjab ਦਾ ਸਿੱਖ ਭਾਈਚਾਰੇ ਦਾ ਵਿਅਕਤੀ ਕਾਂਗਰਸ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਕਿਉਂ ਜਾਂਦਾ ਹੈ। ਸੁਖਬੀਰ ਬਾਦਲ ਨੂੰ ਇਸ ਗੱਲ ਦੀ ਚਿੰਤਾ ਸੀ ਕਿਉਂਕਿ ਸਾਢੇ ਤੇਰਾਂ ਪਰਸੈਂਟ ਵੋਟ ਸ਼ੇਅਰ ਰਹਿ ਗਿਆ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦਾ ਲੋਕ ਸਭਾ ਚੋਣਾਂ 'ਚ। ਸੋ ਵੋਟ ਸ਼ੇਅਰ ਘਟਦਾ ਜਾ ਰਿਹਾ ਹੈ, shiromani akali dal ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਜਾ ਰਹੀਆਂ ਨੇ ਚੋਣ ਦਰ ਚੋਣ। ਸ਼ਾਇਦ ਸੁਖਬੀਰ ਬਾਦਲ ਨੂੰ ਇਹ ਲੱਗਦਾ ਹੈ ਕਿ ਜਿਹੜਾ ਸਿੱਖ ਵੋਟਾਂ ਦਾ ਧਰੁਵੀਕਰਨ ਹੈ ਉਹ ਸਭ ਤੋਂ ਵੱਡਾ ਨੁਕਸਾਨ ਹੈ shiromani akali dal ਦੀ ਸਰਕਾਰ ਨਾ ਬਣਨ ਪਿੱਛੇ, ਤੇ ਸਿੱਖਾਂ ਨੂੰ ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਉਧਰ ਨਹੀਂ ਜਾਣਾ ਚਾਹੀਦਾ। ਫਿਰ ਉਦਾਹਰਨ ਬੀਜੇਪੀ ਦੀ ਦਿੰਦੇ ਆ, ਉਹ ਕਹਿੰਦੇ ਦੇਖੋ ਜਿੱਥੇ ਵੀ ਬੀਜੇਪੀ ਦਾ ਕੋਈ ਧਰਨਾ ਹੋਵੇ, ਕੋਈ ਉਹਨਾਂ ਦਾ ਇਕੱਠ ਹੋਵੇ, ਉੱਥੇ ਮੁਸਲਮਾਨ ਭਾਈਚਾਰੇ ਦਾ ਵਿਅਕਤੀ ਨਹੀਂ ਦਿਖਦਾ। ਇੱਥੋਂ ਸੁਖਬੀਰ ਬਾਦਲ ਦੀ ਗੱਲ ਥੋੜ੍ਹੀ ਜਿਹੀ ਸੁਣ ਲਈਏ। ਸੁਖਬੀਰ ਬਾਦਲ ਦੀ ਮਾਨਸਿਕਤਾ ਦਾ ਪ੍ਰਗਟਾਵਾ ਵੀ ਹੁੰਦਾ ਹੈ। ਬੀਜੇਪੀ ਦੇ ਨਾਲ ਸੁਖਬੀਰ ਬਾਦਲ ਦੀ ਇਸ ਵਕਤ ਟਿਊਨਿੰਗ ਵਿਗੜੀ ਹੋਈ ਹੈ, ਇਸ ਗੱਲ ਦਾ ਇਸ਼ਾਰਾ ਵੀ ਮਿਲਦਾ, ਕਿਉਂਕਿ ਜਿਸ ਤਰ੍ਹਾਂ ਨਾਲ ਬੀਜੇਪੀ ਨੂੰ ਵੀ ਭੰਡ ਰਿਹਾ ਸੁਖਬੀਰ ਬਾਦਲ, ਇਹ ਗੱਲ ਤੈਅ ਹੈ ਕਿ ਬੀਜੇਪੀ ਨੇ ਗੱਠਜੋੜ ਤੋਂ ਇਨਕਾਰ ਕੀਤਾ ਹੋਣਾ ਹੈ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਗੱਲਾਂ ਚੱਲੀਆਂ ਨੇ, ਕਿਉਂਕਿ ਸੁਨੀਲ ਜਾਖੜ ਵਕਾਲਤ ਕਰਦੇ ਰਹੇ ਨੇ ਕਿ ਸਾਨੂੰ ਸਮਝੌਤਾ ਕਰਨਾ ਚਾਹੀਦਾ shiromani akali dal ਨਾਲ, ਤੇ ਅਗਲਿਆਂ ਨੇ ਸੁਨੀਲ ਜਾਖੜ ਨੂੰ ਤਾਂ ਕੁਝ ਨਹੀਂ ਕਿਹਾ, ਅਸ਼ਵਨੀ ਸ਼ਰਮਾ ਹੋਣੀ ਪ੍ਰਧਾਨ ਲਾਤੇ, ਜਿਹੜੇ ਕਾਰਜਕਾਰੀ ਪ੍ਰਧਾਨ, ਜਿਹੜੇ ਟਕਸਾਲੀ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ। ਔਰ ਬੀਜੇਪੀ punjab ਦੀ ਖੁਸ਼ ਹੈ ਕਿ ਇੱਕ ਟਕਸਾਲੀ ਵਰਕਰ ਤੋਂ ਲੀਡਰ ਬਣਿਆ ਵਿਅਕਤੀ ਉਹਨਾਂ ਨੂੰ ਅਗਵਾਈ ਦੇ ਰਿਹਾ ਬਤੌਰ ਵਰਕਿੰਗ ਪ੍ਰਧਾਨ। ਸੋ ਬੀਜੇਪੀ ਆਪਣੀ ਚਾਲ punjab 'ਚ ਵੀ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਉਹ ਲੀਡਰ ਜਿਹੜੇ ਬੀਜੇਪੀ 'ਚ ਰਹਿ ਕੇ ਵਕਾਲਤ ਕਰਦੇ ਸੀ ਕਿ ਅਸੀਂ shiromani akali dal ਨਾਲ ਸਮਝੌਤਾ ਕਰ ਲਈਏ, ਜਾਂ ਬਹੁਤ ਸਾਰੇ ਜਿਹੜੇ akali dal 'ਚ ਵਕਾਲਤ ਕਰਦੇ ਸੀ ਕਿ ਸਾਨੂੰ ਬੀਜੇਪੀ ਨਾਲ ਸਮਝੌਤਾ ਕਰਨਾ ਪੈਣਾ ਹੈ, ਭਾਵੇਂ ਸਿਕੰਦਰ ਸਿੰਘ ਮਲੂਕਾ ਹੋਣੀ, ਚਲੋ ਆਪਾਂ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਸਿਹਤ ਠੀਕ ਹੋ ਜਾਊਗੀ। ਅੱਜ ਜਿੱਦਣ ਬਠਿੰਡੇ ਵਾਲਾ ਧਰਨਾ ਸੀ ਉਦਣ ਸਿਹਤ ਉਹਨਾਂ ਦੀ ਕਾਫੀ ਹਿੱਲ ਗਈ ਸੀ, ਮੈਂ ਤਾਂ ਡਰ ਗਿਆ ਵੀ ਮਲੂਕਾ ਸਾਹਿਬ ਜਿਸ ਤਰ੍ਹਾਂ ਨਾਲ ਉਹਨਾਂ ਨੂੰ ਗੱਡੀ 'ਚ ਪਾ ਕੇ ਲੈ ਕੇ ਗਏ। ਸੋ ਮੈਂ ਤਾਂ ਰੱਬ ਨੂੰ ਅਰਦਾਸ ਕੀਤੀ ਵੀ ਠੀਕ ਰਹਿਣ, ਔਰ ਠੀਕ ਨੇ ਉਹ, ਖੁਸ਼ੀ ਦੀ ਗੱਲ ਹੈ। ਪਰ ਉਹਨਾਂ ਦਾ ਇਸ ਗੱਲ ਦਾ ਉਹਨਾਂ ਨੂੰ ਮੈਨੂੰ ਲੱਗਦਾ ਵਹਿਮ ਨਿਕਲ ਗਿਆ ਹੋਣਾ ਕਿ ਬੀਜੇਪੀ ਹੁਣ ਓਡੀ ਤਵੱਜੋ ਨਹੀਂ ਦਿੰਦੀ, ਸੁਖਬੀਰ ਦੇ ਭਾਸ਼ਣ ਤੋਂ ਹੀ ਲੱਗ ਰਿਹਾ। ਸੋ ਇੱਕ ਵਾਰੀ ਸੁਖਬੀਰ ਦਾ ਭਾਸ਼ਣ ਸੁਣ ਲਈਏ।
ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ ਜੇ ਬੀਜੇਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ, ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ 'ਚ।
ਕਿਉਂਕਿ ਮੁਸਲਮਾਨ ਸਮਝਦੇ ਹੈ ਕਿ ਬਾਬਰੀ ਮਸਜਿਦ ਬੀਜੇਪੀ ਨੇ ਢੁਆਈ ਹੈ, ਉਹ ਕਹਿੰਦੇ ਮਰ ਜਾਂਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ। ਤੇ ਆਪਾਂ ਤਾਂ ਚੇਅਰਮੈਨੀਆਂ ਲੈਣ ਵਾਸਤੇ ਆਪਣੀ ਕੌਮ ਨੂੰ ਛੱਡ ਦਿੰਦੇ ਆ, ਦੋ ਗਨਮੈਨਾਂ ਪਿੱਛੇ ਛੱਡ ਦਿੰਦੇ ਆ, ਤੇ ਫਿਰ ਆਪਣਾ ਕੌਮ, ਫਿਰ ਆਪਾਂ ਕਹਿੰਦੇ ਆਪਾਂ ਬਹਾਦਰ ਕੌਮ ਹੈ। ਆਪਣਾ ਨੁਕਸਾਨ ਹੀ ਆਪਣੀ ਜਿਹੜੀ ਏਕਤਾ ਨਹੀਂ ਹੈ ਨਾ, ਉਹ ਨੁਕਸਾਨ ਹੀ ਉਹ ਹੈ।
ਹੁਣ ਇਹ ਗੱਲ ਜਿਹੜੀ ਸੁਖਬੀਰ ਬਾਦਲ ਨੇ ਕਹੀ ਹੈ, ਕਿਤੇ ਨਾ ਕਿਤੇ ਸੁਖਬੀਰ ਬਾਦਲ ਵੀ ਰਾਜਨੀਤਿਕ ਧਰੁਵੀਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਸੁਖਬੀਰ ਬਾਦਲ ਦੀ ਕੋਸ਼ਿਸ਼ ਵੀ ਇਹ ਹੈ ਇਹਨਾਂ ਭਾਸ਼ਣਾਂ ਦੇ ਜ਼ਰੀਏ ਕਿ ਸਿੱਖ ਸਿਰਫ shiromani akali dal ਦੇ ਨਾਲ ਆਉਣ। ਔਰ ਜਿਵੇਂ ਸਵਾਲ ਖੜੇ ਕਰ ਰਹੇ ਨੇ ਸੁਖਬੀਰ ਬਾਦਲ ਆਪਣੇ ਕੱਲ ਦੇ ਭਾਸ਼ਣ 'ਚ ਕਿ ਅਗਰ ਅਸੀਂ shiromani akali dal ਨੂੰ ਤਾਕਤ ਦਿੱਤੀ ਹੁੰਦੀ ਤੇ ਅੱਜ punjab ਤਕੜਾ ਹੋ ਜਾਣਾ ਸੀ, ਜੇ ਤੁਸੀਂ ਆਪ ਨੂੰ ਵੋਟਾਂ ਪਾਤੀਆਂ ਤੇ ਅੱਜ ਤੁਸੀਂ ਵੇਖੋ ਆਪਾਂ punjab 'ਚ ਕਿਸ ਪੋਜੀਸ਼ਨ 'ਚ ਆ। ਅਸੀਂ ਚੇਅਰਮੈਨੀ ਲਈ, ਅਸੀਂ ਗਨਮੈਨਾਂ ਲਈ ਦੂਜੀ ਧਿਰ ਨਾਲ ਜੁੜ ਜਾਂਦੇ ਹਾਂ। ਜਿਹੜਾ ਉਹਨਾਂ ਨੇ ਸੰਕੇਤਕ ਭਾਸ਼ਣ ਕੀਤਾ ਕੱਲ, ਸੁਖਬੀਰ ਕਿਤੇ ਨਾ ਕਿਤੇ ਇਹ ਕਹਿੰਦੇ ਨਜ਼ਰ ਆਏ ਕਿ ਜੋ ਕੁਝ ਧੱਕਾ ਹੋਇਆ ਉਹ ਜਾਂ ਤਾਂ ਮੇਰੇ ਨਾਲ ਹੋਇਆ ਜਾਂ shiromani akali dal ਨਾਲ ਹੋਇਆ, ਤੇ ਜੋ ਕੁਝ ਵਾਪਰਿਆ shiromani akali dal ਦੀ ਸਰਕਾਰ ਨਹੀਂ ਬਣੀ punjab 'ਚ। ਸੁਖਬੀਰ ਬਾਦਲ ਸਿੱਧੇ ਤੌਰ ਤੇ ਆਪਣੀਆਂ ਕਮੀਆਂ ਜਾਂ ਗਲਤੀਆਂ ਨੂੰ ਮੰਚ ਤੇ ਪ੍ਰਵਾਨ ਕਰਦੇ ਨਜ਼ਰ ਨਹੀਂ ਆਏ, ਭਾਵੇਂ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਜਥੇਦਾਰ ਸਾਹਿਬਾਨਾਂ ਦੇ ਤਾਜ਼ਾ ਆਦੇਸ਼ ਦਾ ਹਵਾਲਾ ਦੇ ਕੇ ਅਪੀਲ ਕਰਦੇ ਨੇ ਪਿਛਲੇ ਦਿਨਾਂ 'ਚ ਕਿ ਮੈਂ ਮਾਫੀ ਮੰਗਦਾ, ਮੇਰੇ ਤੋਂ ਕੋਈ ਨਾਰਾਜ਼ ਹੈ, ਪਰ ਉਹਦਾ ਵੀ ਹੁਣ ਕੋਈ ਬਹੁਤਾ ਐਡਾ ਫਰਕ ਪੈਂਦਾ ਨਹੀਂ ਕਿਉਂਕਿ ਫਾਸਲੇ ਬਹੁਤ ਜ਼ਿਆਦਾ ਸੁਖਬੀਰ ਬਾਦਲ ਨੇ ਦੂਜੀ ਲੀਡਰਸ਼ਿਪ ਨਾਲ ਪਾ ਲਏ। ਤੇ ਹੁਣ ਜੋ ਕੁਝ ਕੱਲ ਸਿਆਸੀ ਕਾਨਫਰੰਸ ਦੇ ਵਿੱਚ ਸੁਖਬੀਰ ਬਾਦਲ ਨੇ ਭਾਸ਼ਣ ਦਿੱਤਾ ਹੈ, ਉਹਦੇ 'ਚ ਫੇਰ ਉਹਨਾਂ ਨੇ ਇੱਕ ਵਾਰੀ ਜ਼ਿਕਰ ਕੀਤਾ ਕਿ ਜਦੋਂ ਤੋਂ akali dal ਤਾਕਤ 'ਚ ਨਹੀਂ ਰਿਹਾ ਉਦੋਂ ਤੋਂ ਹੀ, ਭਾਵੇਂ ਉਹ ਕਹਿੰਦੇ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਉਹਦਾ ਕੰਟਰੋਲ ਦੂਜੇ ਪਾਸੇ ਚਲਿਆ ਗਿਆ, ਕਹਿੰਦੇ ਜਦੋਂ akali dal ਤਕੜਾ ਸੀ ਕਿਸੇ ਦੀ ਹਿੰਮਤ ਨਹੀਂ ਸੀ, ਹੁਣ ਕਹਿੰਦੇ ਹਜ਼ੂਰ ਸਾਹਿਬ ਦਾ ਐਕਟ ਬਦਲਤਾ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਦੂਸਰੇ ਕਾਬਜ਼ ਨੇ, ਪਟਨਾ ਸਾਹਿਬ ਤੇ ਕਾਬਜ਼ ਹੋ ਗਏ, ਐਸਜੀਪੀਸੀ ਅਸੀਂ ਤੁੜਵਾ ਲਈ, ਹਰਿਆਣੇ 'ਚ ਕਮੇਟੀ ਬਣ ਗਈ। ਸੋ ਕਹਿਣ ਦਾ ਭਾਵ ਇਹ ਸੀ ਸੁਖਬੀਰ ਬਾਦਲ ਦਾ ਕਿ ਜਦੋਂ ਲੋਕ akali dal ਨੂੰ ਤਕੜਾ ਨਹੀਂ ਰੱਖਦੇ ਤੇ ਸਾਰਾ ਕੁਝ ਹੁੰਦਾ ਹੈ। ਹਾਲਾਂਕਿ ਦੂਸਰੇ ਪਾਸੇ ਵੀ ਜਿਹੜੇ ਪ੍ਰਬੰਧ ਨੇ, ਭਾਵੇਂ ਹਜੂਰ ਸਾਹਿਬ ਮੈਨੇਜਮੈਂਟ ਹੈ, ਭਾਵੇਂ ਤਖਤ ਸ੍ਰੀ ਪਟਨਾ ਸਾਹਿਬ ਹੈ, ਭਾਵੇਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਾਂ ਹਰਿਆਣੇ ਦੀ ਕਮੇਟੀ, ਪ੍ਰਬੰਧ ਤਾਂ ਉੱਥੇ ਸਿੱਖ ਭਾਈਚਾਰੇ ਦੇ ਲੋਕਾਂ ਕੋਲੇ ਹੀ ਹੈ ਨਾ। ਸੋ ਸੁਖਬੀਰ ਬਾਦਲ ਦੇ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਤਾਂ ਸੁਖਬੀਰ ਬਾਦਲ ਧੜੇ ਕੋਲੇ ਪ੍ਰਬੰਧ ਹੈ ਫਿਰ ਤਾਂ ਉਹ ਆਪਣੇ ਕੋਲੇ ਪ੍ਰਬੰਧ ਹੈ, ਅਗਰ ਦੂਜਿਆਂ ਕੋਲੇ ਹੈ ਫਿਰ ਉਹ ਵਿਰੋਧੀਆਂ ਕੋਲੇ ਹੈ, ਭਾਵੇਂ ਉਹਨਾਂ ਨੂੰ ਸੈਂਟਰ ਨਾਲ ਜੋੜ ਦਿਓ, ਭਾਵੇਂ ਏਜੰਸੀਆਂ ਨੂੰ ਜੋੜ ਦਿਓ, ਭਾਵੇਂ ਕਬਜ਼ਾ ਕਹਿ ਦਿਓ। ਇਹ ਮਾਨਸਿਕਤਾ ਸੁਖਬੀਰ ਬਾਦਲ ਦੀ ਰਾਜਨੀਤਿਕ ਤੌਰ ਤੇ ਬਹੁਤ ਹੀ ਸਿਹਤਮੰਦ politics ਮੈਨੂੰ ਨਹੀਂ ਲੱਗਦੀ। ਸੁਖਬੀਰ ਬਾਦਲ ਨੂੰ ਖੁੱਲ੍ਹ ਕੇ ਆਪਣੇ ਆਪ ਨੂੰ ਤਕੜਾ ਕਰਨਾ ਪਊਗਾ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਰੱਥ ਬਣਾਉਣਾ ਪਊਗਾ ਕਿ ਉਹ ਸਾਰਥਕ ਔਰ ਸੰਸਥਾਵਾਂ ਦੀ ਮਰਿਆਦਾ ਬਰਕਰਾਰ ਰੱਖੇ। ਹੁਣ ਕੱਲ੍ਹ ਜਿਹੜੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਗਿਆਰਾਂ ਤਰੀਕ ਤੋਂ ਪਹਿਲਾਂ, ਦੋ ਦਿਨ ਪਹਿਲਾਂ ਆ ਕੇ ਇਹ ਮਨਜ਼ੂਰੀ ਦੇ ਰਹੀ ਹੈ ਵੀ ਤੁਸੀਂ ਭਾਈ ਗੁਰਦਾਸ ਹਾਲ 'ਚ ਇਜਲਾਸ ਕਰ ਲਓ ਤੇ ਤੁਸੀਂ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਕਰ ਪਾਓਗੇ, ਉਹ ਸੰਭਵ ਨਹੀਂ ਹੈ। ਇਸ ਤਰ੍ਹਾਂ ਦੀਆਂ ਗੱਲਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸੰਸਥਾ ਹੈ ਉਹਨੂੰ ਕਮਜ਼ੋਰ ਕਰਦੀਆਂ ਨੇ। ਇਸ ਦਿਸ਼ਾ 'ਚ ਕੰਮ ਕਰਨ ਦੀ ਲੋੜ ਹੈ, ਕਿਉਂਕਿ ਐਸਜੀਪੀਸੀ ਦੀਆਂ ਚੋਣਾਂ ਲਗਭਗ ਸਿਰ ਤੇ ਨੇ, ਇਹ ਮੰਨ ਕੇ ਬੈਠਾ। ਜੋ ਮਾਮਲੇ ਅਦਾਲਤਾਂ 'ਚ ਨੇ ਉਹ ਨਿਬੜ ਜਾਂਦੇ ਹੁੰਦੇ ਨੇ। ਜਦੋਂ ਸਰਕਾਰਾਂ ਚੋਣਾਂ ਕਰਾਉਣ ਤੇ ਆਉਣ ਤੇ ਇਹ ਫੈਸਲੇ ਫਟਾਫਟ ਹੋ ਜਾਂਦੇ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਸਤੰਬਰ ਜਾਂ ਅਕਤੂਬਰ ਦੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਹੋ ਸਕਦੀਆਂ ਨੇ। ਇਹ ਵੇਲਾ ਸੁਖਬੀਰ ਬਾਦਲ ਲਈ ਸਭ ਤੋਂ ਵੱਡੀ ਚੁਣੌਤੀ ਦਾ ਹੈ, ਕਿਉਂਕਿ ਐਸਜੀਪੀਸੀ ਲੋਕਾਂ 'ਚ ਜਾ ਕੇ ਸੁਖਬੀਰ ਬਾਦਲ ਦੀ ਧਿਰ ਜਿੱਤ ਜਾਵੇ ਐਡਾ ਆਸਾਨ ਨਹੀਂ ਹੈ, ਕਿਤੇ ਉੱਥੇ ਵੀ ਜ਼ਮਾਨਤਾਂ ਨਾ ਜ਼ਬਤ ਹੋਣ ਜਿਵੇਂ ਪੰਜਾਬ ਦੀਆਂ ਬਾਕੀ ਚੋਣਾਂ 'ਚ ਹੋ ਰਹੀਆਂ ਨੇ। ਇਸ ਗੱਲ ਦਾ ਮੈਨੂੰ ਖਦਸ਼ਾ ਲੱਗ ਰਿਹਾ।
ਡੱਲਾ ਜੀ, ਗੱਲ ਜੇਕਰ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਹੈ ਵਾਰਿਸ ਪੰਜਾਬ ਦੇ, ਉਸ ਦੀ ਗੱਲ ਕਰੀਏ ਤਾਂ ਕਈ ਅਹਿਮ ਮਤੇ ਪਾਸ ਕੀਤੇ ਗਏ ਉਹਨਾਂ ਵੱਲੋਂ ਵੀ, ਉੱਥੇ ਵੀ ਵੱਡਾ ਇਕੱਠ ਵੇਖਣ ਨੂੰ ਜ਼ਰੂਰ ਮਿਲਿਆ। ਸੋ ਅੰਮ੍ਰਿਤਪਾਲ ਦੇ ਸੰਦਰਭ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਸਿਆਸੀ ਤੌਰ ਤੇ ਇਸ ਪਾਰਟੀ ਦਾ ਭਵਿੱਖ ਆਉਂਦੇ ਸਮੇਂ ਵਿੱਚ ਪੰਜਾਬ ਦੀਆਂ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਕਿਵੇਂ ਵੇਖਿਆ ਜਾ ਸਕਦਾ ਹੈ, ਤੁਸੀਂ ਇਸ ਉੱਪਰ ਕੀ ਕਹਿਣਾ ਚਾਹੋਗੇ?
ਦੇਖੋ, ਵਾਰਿਸ ਪੰਜਾਬ ਦੇ ਜਿਹੜੀ ਪੋਲੀਟੀਕਲ ਪਾਰਟੀ ਹੈ, ਨਿਸ਼ਚਿਤ ਤੌਰ ਤੇ ਉਹਨਾਂ ਦੇ ਜਿਹੜਾ ਉਹਨਾਂ ਦਾ ਕਾਨਫਰੰਸ ਸੀਗੀ ਉੱਥੇ ਵੀ ਰਸ਼ ਸੀ। ਸੁਖਬੀਰ ਬਾਦਲ ਦੇ ਇਕੱਠ ਚੰਗਾ ਸੀ, ਸਾਰੇ ਪਾਸੇ ਰਸ਼ ਚੰਗਾ ਸੀ। ਜਿਹੜੀ ਸਾਡੀਆਂ ਰਾਜਨੀਤਿਕ ਕਾਨਫਰੰਸਾਂ ਨੇ, ਕਿਸੇ ਵੀ ਪਾਰਟੀ ਦੀ ਹੋਵੇ, ਸਾਰਿਆਂ ਦੇ ਇਕੱਠ ਹੁੰਦੇ ਰਹੇ ਨੇ ਔਰ ਇਕੱਠ ਹੁੰਦੇ ਰਹਿਣਗੇ, ਕਿਉਂਕਿ ਜਿਹੜੇ ਕਮਿਟਡ ਵਰਕਰ, ਵਲੰਟੀਅਰ, ਸਮਰਥਕ ਹੁੰਦੇ ਨੇ ਉਹ ਹਰ ਜਗ੍ਹਾ ਪਹੁੰਚ ਜਾਂਦੇ ਨੇ, ਭਾਵੇਂ ਤੁਸੀਂ ਕਿਤੇ ਵੀ ਰਾਜ ਪੱਧਰੀ ਸਮਾਗਮ ਕਰ ਲਓ। ਸੋ ਪੂਰੇ ਪੰਜਾਬ ਚੋਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਮਰਥਨ 'ਚ ਅਗਰ ਦਸ, ਪੰਦਰਾਂ, ਵੀਹ ਹਜ਼ਾਰ ਲੋਕ ਆਉਂਦੇ ਨੇ, ਉਹ ਉਹਨਾਂ ਲਈ ਕਮਿਟਡ ਹੁੰਦੇ ਨੇ, ਉਹਨਾਂ ਨੇ ਲਗਭਗ ਹਰ ਰੈਲੀ ਫੰਕਸ਼ਨ ਤੇ ਜਾਣਾ ਹੀ ਹੁੰਦਾ। ਸੋ ਇਸ ਕਰਕੇ ਹਮੇਸ਼ਾ ਜਦੋਂ ਰੈਲੀਆਂ ਹੁੰਦੀਆਂ ਨੇ ਤੇ ਇਕੱਠ ਬਹੁਤ ਲੱਗਦੇ ਨੇ। ਅਸੀਂ ਰੈਲੀਆਂ ਤੋਂ ਅੰਦਾਜ਼ਾ ਲਾ ਲੈਂਦੇ ਹਾਂ ਵੀ ਇਹ ਪੰਜ ਸੀਟਾਂ ਜਿੱਤ ਜੂ, ਬਾਅਦ ਦੇ ਵਿੱਚ ਇੱਕ ਵੀ ਨਹੀਂ ਨਿਕਲਦੀ। ਸੋ ਜਦੋਂ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਆਜ਼ਾਦ ਜਿੱਤੇ ਨੇ, ਉਸ ਤੋਂ ਪਹਿਲਾਂ ਉਹਨਾਂ ਨੇ ਐਡੀਆਂ ਵੱਡੀਆਂ ਰੈਲੀਆਂ ਨਹੀਂ ਕੀਤੀਆਂ। ਲੋਕ ਭਾਵਨਾ ਉਹਨਾਂ ਦੇ ਨਾਲ ਸੀ, ਉਹ ਜਿੱਤ ਗਏ। ਪਰ ਕੱਲ੍ਹ ਉਹਨਾਂ ਨੇ ਕਈ ਮਤੇ ਆਪਣੇ ਉੱਥੇ ਪਾਸ ਕੀਤੇ ਔਰ ਸਰਬਜੀਤ ਸਿੰਘ ਖਾਲਸਾ ਨੇ ਉੱਥੇ ਸਪਸ਼ਟ ਤੌਰ ਤੇ ਐਲਾਨ ਕੀਤਾ ਕਿ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਸਤਾਈ ਚ ਮੁੱਖ ਮੰਤਰੀ ਬਣਾਉਣਾ ਹੈ। ਉਹ ਕਹਿੰਦੇ ਨੌਜਵਾਨ ਮੁੰਡੇ ਸਾਡੇ ਨਾਲ ਨੇ, ਨੌਜਵਾਨ ਤਾਕਤ ਸਾਡੇ ਨਾਲ ਨੇ। ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਉਣ ਦਾ ਉੱਥੇ ਐਲਾਨ ਕੀਤਾ। ਉਹ ਪਹਿਲਾਂ ਵੀ ਇਹ ਗੱਲ ਕਰਦੇ ਨੇ, ਪਰ ਮੇਰਾ ਇਹ ਮੰਨਣਾ ਹੈ ਅਗਰ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਜਿਹੜੀ ਪੁਨਰ ਸੁਰਜੀਤ ਕਰ ਰਹੀ ਹੈ akali dal ਨੂੰ, ਐਸਜੀਪੀਸੀ ਦੀਆਂ ਚੋਣਾਂ 'ਚ ਵਾਰਸ punjab ਦੇ ਜਥੇਬੰਦੀ ਔਰ ਪੁਨਰ ਸੁਰਜੀਤ akali dal ਅਗਰ ਇਕੱਠੇ ਹੋ ਗਏ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ akali ਧਿਰ ਦਾ ਮੁਕੰਮਲ ਸਫਾਇਆ ਕਰ ਦੇਣਗੇ ਔਰ ਉਸ ਤੋਂ ਬਾਅਦ punjab ਦੀ ਰਾਜਨੀਤੀ ਨੇ ਫਿਰ ਨਵੇਂ ਸਿਰੇ ਤੋਂ ਨਿਰਧਾਰਿਤ ਹੋਣਾ ਹੈ। ਔਰ ਅਗਰ ਇਹ ਸਮੁੱਚੇ ਤੌਰ ਤੇ ਰਾਜਨੀਤਿਕ ਤੌਰ ਤੇ ਵੀ ਇਕੱਠੇ ਹੋ ਕੇ ਚੱਲਦੇ ਨੇ, ਫਿਰ ਸਤਾਈ ਦੇ ਵਿੱਚ ਇਹਨਾਂ ਦੀ ਸਰਕਾਰ ਬਣ ਜੇ ਖੇਤਰੀ ਪਾਰਟੀ ਦੇ ਤੌਰ ਤੇ, ਜੇ ਇਕਜੁੱਟ ਹੋ ਜਾਂਦੇ ਨੇ, ਮਰਜ ਹੋ ਜਾਂਦੇ ਨੇ, ਕਿਉਂਕਿ ਜਿਹੜਾ akali dal ਪੁਨਰ ਸੁਰਜੀਤ ਹੋ ਗਿਆ, ਜਿੱਥੇ ਪੰਦਰਾਂ ਲੱਖ ਲੋਕਾਂ ਨੇ ਸ਼ੁਰੂਆਤੀ ਭਰਤੀ ਕਰਤੀ, ਆਪਣੇ ਆਪ ਨੂੰ ਦਰਜ ਕਰ ਲਿਆ, ਉਹਨਾਂ ਦੇ ਨਾਲ ਅਗਰ ਇਹ ਚਲੇ ਜਾਂਦੇ ਨੇ ਤੇ ਫਿਰ ਸਤਾਈ ਦੇ ਲਈ ਅੱਗੇ ਵੱਧ ਸਕਦੇ ਨੇ। ਬਾਕੀ ਅੰਮ੍ਰਿਤਪਾਲ ਸਿੰਘ ਹਜੇ ਮੈਂਬਰ ਪਾਰਲੀਮੈਂਟ ਹੈ, ਇਹ ਵਕਤ ਤੈਅ ਕਰੂਗਾ ਅੰਮ੍ਰਿਤਪਾਲ ਸਿੰਘ ਕਦੋਂ ਬਾਹਰ ਆਉਂਦੇ ਨੇ, ਚੋਣ ਲੜਦੇ ਨੇ, ਨਹੀਂ ਲੜਦੇ, ਉਹ ਕੀ ਫੈਸਲਾ ਅੰਮ੍ਰਿਤਪਾਲ ਸਿੰਘ ਹੁਣੀ ਕਰਦੇ ਨੇ, ਸੋ ਇਹ ਵਕਤ ਤੈਅ ਕਰੂਗਾ। ਪਰ ਅਗਰ ਐਸਜੀਪੀਸੀ ਦੀਆਂ ਚੋਣਾਂ ਦੀ ਗੱਲ ਕਰਾਂ ਤਾਂ ਵਾਰਸ punjab ਜਥੇਬੰਦੀ ਬੀਬੀ ਸਤਵੰਤ ਕੌਰ ਹੋਣਾਂ ਦੇ ਨਾਲ, ਭਾਈ ਅਮਰੀਕ ਸਿੰਘ ਦੀ ਧੀ ਦੇ ਨਾਲ ਔਰ ਨਵੇਂ ਪੁਨਰ ਸੁਰਜੀਤ akali dal ਦੇ ਨਾਲ ਅਗਰ ਮਿਲ ਕੇ ਲੜਦੇ ਨੇ, ਐਸਜੀਪੀਸੀ ਦੇ ਪ੍ਰਬੰਧ 'ਚ ਜ਼ਰੂਰ ਹਿੱਸਾ ਪਾ ਸਕਦੇ ਨੇ, ਜੋ ਮੈਨੂੰ ਲੱਗਦਾ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਤੇ ਨਾਲ ਹੀ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।